Shiromani Akali Dal ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪਾਰਟੀ ਦੇ ਵਿੱਚੋਂ ਇੱਕ ਸਿਲੈਕਟਡ ਬੰਦਿਆਂ ਬੰਦਿਆਂ ਨੂੰ ਇਕੱਠੇ ਕਰਕੇ, ਆਪਣੇ ਮਨਚਾਹੇ ਬੰਦਿਆਂ ਨੂੰ ਇਕੱਠੇ ਕਰਕੇ ਪਾਰਟੀ ਦੇ ਵਿੱਚ ਆਪ ਹੀ ਇੱਕ ਧੜੇ ਧੜਾ ਪੈਦਾ ਕਰ ਦਿੱਤਾ। ਸਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਲਗਾਤਾਰ ਇੱਕ ਹਫ਼ਤਾ ਪਾਰਟੀ ਨੂੰ ਖੇਰੂ ਖੇਰੂ ਕਰਕੇ, ਪਾਰਟੀ ਨੂੰ ਧੜੇ ਵਿੱਚ ਵੰਡ ਕੇ ਇੱਕ ਧੜੇ ਦੀ ਅਗਵਾਈ ਕਰਨੀ ਸ਼ੁਰੂ ਕੀਤੀ। ਬਿਨਾਂ ਧਿਆਨ ਵਿੱਚ ਲਿਆਂਦਿਆਂ, ਪਾਰਟੀ ਦੇ ਬਿਨਾਂ ਨੋਟਿਸ ਵਿੱਚ ਹੀ ਅਚਾਨਕ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਵੱਲੋਂ ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੇ ਇਕੱਲੇ ਜਾ ਕੇ, ਬਿਨਾਂ ਕਿਸੇ ਹੋਰ ਸੀਨੀਅਰ ਸਾਥੀ ਨੂੰ ਲਿਜਾਏ ਬਿਨਾਂ ਤਰਲੇ ਮਿੰਨਤਾਂ ਕੀਤੀਆਂ। ਲੋਕਾਂ ਨੇ ਬਾਰ-ਬਾਰ Shiromani akali dal ਨੂੰ ਨਕਾਰਿਆ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਚਾਰ ਵਾਰ ਨਹੀਂ, ਪੰਜ ਵਾਰ। ਜੇ ਲੋਕਾਂ ਨੇ ਬਾਰ-ਬਾਰ ਨਕਾਰਿਆ ਤਾਂ ਲੋਕਾਂ ਦੇ ਫਤਵੇ ਦੀ ਕਦਰ ਕਰਨੀ ਚਾਹੀਦੀ ਹੈ ਔਰ ਲੋਕਾਂ ਦੇ ਫਤਵੇ ਅੱਗੇ ਟੱਕਰ ਨਹੀਂ ਲੈਣੀ ਚਾਹੀਦੀ। ਲੋਕਾਂ ਨੇ ਬਾਰ-ਬਾਰ ਦੱਸਿਆ ਕਿ ਅਸੀਂ ਤੁਹਾਨੂੰ ਪ੍ਰਵਾਨ ਨਹੀਂ ਕਰਦੇ, ਫੇਰ ਜਿੱਦ ਕਰਨਾ, ਫੇਰ ਅੜੀ ਕਰਨਾ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਅੱਜ ਜੇਲ੍ਹ ਦੇ ਵਿੱਚ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਦੇ ਤਹਿਤ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਵੀ ਇਹਨਾਂ ਲੋਕਾਂ ਨੇ ਆਰਐਸਐਸ ਦਾ ਏਜੰਟ ਦੱਸਿਆ ਸੀ। ਇਸ ਕਰਕੇ ਇਸ ਤਰ੍ਹਾਂ ਦੀ ਇਲਜ਼ਾਮਬਾਜ਼ੀ ਸ਼ੋਭਾ ਨਹੀਂ ਦਿੰਦੀ। ਇਸ ਤਰ੍ਹਾਂ ਦੀ ਭਾਸ਼ਾ ਜਿਹੜੀ ਆ, ਖਾਸ ਤੌਰ ਤੇ ਸਾਡੀ ਭੈਣ ਬੀਬਾ ਹਰਸਿਮਰਤ ਕੌਰ ਵੱਲੋਂ ਪਿਛਲੇ ਦਿਨ ਜੋ ਭਾਸ਼ਾ ਵਰਤੀ ਗਈ, ਜੋ ਸ਼ਬਦਾਵਲੀ ਵਰਤੀ ਗਈ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਸਾਡੇ ਭੈਣ ਜੀ ਮਜੀਠਾ ਪਰਿਵਾਰ ਦੀ ਧੀ ਆ, ਜਿਹਦਾ ਅਸੀਂ ਹਮੇਸ਼ਾ ਸਤਿਕਾਰ ਕਰਦੇ ਹਾਂ। ਪਰ ਸਾਡੇ ਪ੍ਰਧਾਨ ਰਹੇ ਨੇ ਸਰ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਉਹ ਧਰਮ ਪਤਨੀ ਨੇ। ਪਰ ਅਸੀਂ ਇਹ ਅਪੀਲ ਜ਼ਰੂਰ ਕਰਦੇ ਹਾਂ ਕਿ ਉਹਨਾਂ ਨੂੰ ਸ਼ਬਦਾਂ ਤੇ ਕੰਟਰੋਲ ਰੱਖਣਾ ਚਾਹੀਦਾ, ਭਾਸ਼ਾ ਤੇ ਕੰਟਰੋਲ ਰੱਖਣਾ ਚਾਹੀਦਾ। ਜਿਨ੍ਹਾਂ ਨਾਲ ਸਾਥ ਨਿਭਾਇਆ ਹੋਵੇ, ਜਿਨ੍ਹਾਂ ਨਾਲ ਇਕੱਠੇ ਰਹੇ ਹੋਈਏ, ਉਹਨਾਂ ਤੇ ਬੋਲਣ ਲੱਗਿਆ ਸੌ ਵਾਰੀ ਵਿਚਾਰਨ ਦੀ ਲੋੜ ਹੁੰਦੀ ਹੈ।
Punjab ਦੇ ਸਿਆਸੀ ਗਲਿਆਰਿਆਂ ਦੇ ਵਿੱਚ ਖੇਤਰੀ ਪਾਰਟੀ Shiromani akali dal ਦਾ ਅੰਦਰੂਨੀ ਕਾਟੋ ਕਲੇਸ਼ ਸੁਰਖੀਆਂ ਵਿੱਚ ਹੈ। ਬਾਗੀ ਧੜੇ ਦੇ ਮੈਂਬਰਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨੇ ਕੱਸੇ ਗਏ ਨੇ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਬਾਗੀ ਧੜੇ ਦੇ ਮੈਂਬਰਾਂ ਦੀ ਅਗਵਾਈ ਕਰਦੇ ਹੋਏ ਟਕਸਾਲੀ ਅਕਾਲੀ ਲੀਡਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਨੂੰ ਖੇਰੂ ਖੇਰੂ ਕਰਨ ਦਾ ਕੰਮ ਕੀਤਾ ਹੈ। ਸੁਖਬੀਰ ਸਿੰਘ ਬਾਦਲ ਨੇ ਪਾਰਟੀ ਨੂੰ ਧੜਿਆਂ ਵਿੱਚ ਵੰਡਿਆ ਤੇ ਮਨਚਾਹੇ ਬੰਦਿਆਂ ਨੂੰ ਇਕੱਠਾ ਕਰਕੇ ਧੜਾ ਬਣਾਇਆ। ਪਾਰਟੀ ਦੀ ਸਲਾਹ ਬਿਨਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ ਤੇ ਗੱਠਜੋੜ ਦੇ ਲਈ ਸੁਖਬੀਰ ਸਿੰਘ ਬਾਦਲ ਨੇ ਬੀਜੇਪੀ ਦੇ ਤਰਲੇ ਕੱਢੇ। ਅੱਜ ਸੁਖਬੀਰ ਸਿੰਘ ਬਾਦਲ ਦੇ ਗਲਤ ਫੈਸਲਿਆਂ ਦਾ ਨਤੀਜਾ ਹੈ ਕਿ ਪਾਰਟੀ ਸਿਆਸਤ ਵਿੱਚ ਹਾਸ਼ੀਏ ਤੇ ਖੜੀ ਹੈ।
ਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਜੋ ਘਟਨਾਕ੍ਰਮ ਵਾਪਰੇ, ਇੱਕ ਪਾਸੇ ਚੰਡੀਗੜ੍ਹ ਦੇ ਵਿੱਚ ਇੱਕ ਵਿਅਕਤੀ ਨੂੰ ਬਚਾਉਣ ਲਈ, ਇੱਕ ਵਿਅਕਤੀ ਦੀ ਰਾਖੀ ਲਈ ਸ਼੍ਰੋਮਣੀ akali dal ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪਾਰਟੀ ਦੇ ਵਿੱਚੋਂ ਇੱਕ ਸਿਲੈਕਟਡ ਬੰਦਿਆਂ ਬੰਦਿਆਂ ਨੂੰ ਇਕੱਠੇ ਕਰਕੇ, ਆਪਣੇ ਮਨ ਚਾਹੇ ਬੰਦਿਆਂ ਨੂੰ ਇਕੱਠੇ ਕਰਕੇ ਪਾਰਟੀ ਦੇ ਵਿੱਚ ਆਪ ਹੀ ਇੱਕ ਧੜੇ ਧੜਾ ਪੈਦਾ ਕਰ ਲਿਆ। ਸਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਲਗਾਤਾਰ ਇੱਕ ਹਫ਼ਤਾ ਪਾਰਟੀ ਨੂੰ ਖੇਰੂ ਖੇਰੂ ਕਰਕੇ, ਪਾਰਟੀ ਨੂੰ ਧੜੇ ਵਿੱਚ ਵੰਡ ਕੇ ਇੱਕ ਧੜੇ ਦੀ ਅਗਵਾਈ ਕਰਨੀ ਸ਼ੁਰੂ ਕੀਤੀ। ਉਸ ਸਮੇਂ ਜਿਹੜੇ ਸੁਹਿਰਦ ਲੋਕ ਸੀ, ਜਿਹੜੇ ਪਾਰਟੀ ਨੂੰ ਮਜ਼ਬੂਤ ਦੇਖਣਾ ਚਾਹੁੰਦੇ ਸੀ, ਜਿਹੜੇ ਸ਼੍ਰੋਮਣੀ akali dal ਦੀ ਅਰਸ਼ ਤੋਂ ਫਰਸ਼ ਤੇ ਆਈ ਸਥਿਤੀ ਤੇ ਚਿੰਤਾਜਨਕ ਸੀ, ਫਿਕਰਮੰਦ ਸੀ ਔਰ ਸ਼੍ਰੋਮਣੀ akali dal ਨੂੰ ਪੰਥਕ ਰਹੁ ਰੀਤਾਂ ਤੇ ਲਿਜਾਣਾ ਚਾਹੁੰਦੇ ਸੀ, ਉਹ ਪਰਿਵਾਰ ਜਿਨ੍ਹਾਂ ਨੇ ਸ਼੍ਰੋਮਣੀ akali dal ਨੂੰ ਦੇਸ਼ ਤੇ ਰਾਜ ਦੇ ਵਿੱਚ ਸੱਤਾ ਵਿੱਚ ਲਿਆਉਣ ਲਈ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ, ਤਸ਼ੱਦਦ ਸਹੇ ਔਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਗਵਾਈ ਕਰਕੇ ਸ਼੍ਰੋਮਣੀ akali dal ਨੂੰ ਮਾਣ ਸਤਿਕਾਰ ਦਿੱਤਾ ਦੇਸ਼ ਤੇ ਦੁਨੀਆ ਦੇ ਵਿੱਚ, ਔਰ ਉਹਦੇ ਵਿੱਚ ਉਹ ਪਰਿਵਾਰ ਸ਼ਾਮਲ ਸੀ, ਮਾਸਟਰ ਤਾਰਾ ਸਿੰਘ ਉਹਨਾਂ ਦਾ ਪਰਿਵਾਰ, ਜਥੇਦਾਰ ਤਲਵੰਡੀ ਜੀ ਦਾ ਪਰਿਵਾਰ, ਜਥੇਦਾਰ ਮੋਹਨ ਸਿੰਘ ਤੁੜ ਦਾ ਪਰਿਵਾਰ, ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਹੋਰਾਂ ਦਾ ਪਰਿਵਾਰ, ਬਰਨਾਲਾ ਸਾਹਿਬ ਦਾ ਪਰਿਵਾਰ, ਵਡਾਲਾ ਸਾਹਿਬ ਦਾ ਪਰਿਵਾਰ, ਢੀਂਡਸਾ ਸਾਹਿਬ ਦਾ ਪਰਿਵਾਰ, ਗੁਲਸ਼ਨ ਜੀ ਦਾ ਪਰਿਵਾਰ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਬਕਾ ਮੈਂਬਰ ਪਾਰਲੀਮੈਂਟ, ਸਾਬਕਾ ਵਜ਼ੀਰ, ਕੋਰ ਕਮੇਟੀ ਦੇ ਬਹੁਤ ਸਾਰੇ ਮਾਣਯੋਗ ਮੈਂਬਰ ਸਾਹਿਬਾਨ, ਤਕਰੀਬਨ ਡੇਢ ਦਰਜਨ ਤੋਂ ਵੱਧ ਐਸਜੀਪੀਸੀ ਦੇ ਮੌਜੂਦਾ ਤੇ ਤਕਰੀਬਨ ਦੋ ਦਰਜਨ ਦੇ ਕਰੀਬ ਸਾਬਕਾ ਮੈਂਬਰ ਐਸਜੀਪੀਸੀ ਔਰ ਸੰਤ ਕਰਤਾਰ ਸਿੰਘ ਜੀ ਖਾਲਸਾ ਉਹਨਾਂ ਦੇ ਪਰਿਵਾਰ, ਮਤਲਬ ਇਸ ਤਰ੍ਹਾਂ ਦੇ ਨਾਮਵਰ ਪਰਿਵਾਰਾਂ ਨੇ ਜੋ ਸ਼੍ਰੋਮਣੀ akali dal ਨੂੰ ਬੁਲੰਦੀਆਂ ਤੇ ਲਿਜਾਣ ਲਈ, ਸ਼੍ਰੋਮਣੀ akali dal ਦੇ ਪਿਛਲੇ ਸਮੇਂ ਵਿੱਚ ਜਿਹੜੀਆਂ ਕੁਤਾਹੀਆਂ, ਗਲਤੀਆਂ, ਕਮੀਆਂ, ਖਾਮੀਆਂ ਰਹੀਆਂ, ਉਹਨਾਂ ਦੀ ਭੁੱਲ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਬਖਸ਼ਾਉਣ ਲਈ ਤੇ ਅੱਗੇ ਲਈ ਸ਼੍ਰੋਮਣੀ akali dal ਨੂੰ ਮੁੜ ਬੁਲੰਦੀਆਂ ਤੇ ਲਿਜਾਣ ਲਈ, ਫਰਸ਼ ਤੋਂ ਅਰਸ਼ ਤੇ ਲਿਜਾਣ ਲਈ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਜੋਦੜੀ ਗੁਰੂ ਅੱਗੇ ਸਮੱਤ ਬਖਸ਼ਣ ਲਈ ਤੇ ਸਮਰੱਥਾ ਬਖਸ਼ਣ ਲਈ ਕਰਨ ਦਾ ਫੈਸਲਾ ਇੱਕ ਜੁਲਾਈ ਨੂੰ ਗਿਆਰਾਂ ਵਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਰਨ ਦਾ ਫੈਸਲਾ ਕੀਤਾ।
ਸਰਦਾਰ ਕਰਤਾਰ ਸਿੰਘ
ਪਰ ਸਾਨੂੰ ਬੜਾ ਅਫਸੋਸ ਆ ਕਿ ਜਿਹੜੇ ਵਿਅਕਤੀ ਜਿਹੜੇ ਲੋਕ ਇੱਕ ਵਿਅਕਤੀ ਨੂੰ ਬਚਾਉਣ ਲਈ ਇਕੱਠੇ ਹੋਏ ਚੰਡੀਗੜ੍ਹ 'ਚ, ਉਹਨਾਂ ਨੇ ਤਰਲੋ ਮੱਛੀ ਕੀਤੀ, ਤਾਨੇ ਮਿਹਣੇ ਮਾਰੇ ਉਹਨਾਂ ਲੋਕਾਂ ਤੇ ਜਿਹੜੇ ਸ਼੍ਰੋਮਣੀ akali dal ਨੂੰ ਬਚਾਉਣ ਲਈ ਜਲੰਧਰ ਇਕੱਠੇ ਹੋਏ। ਉਹਨਾਂ ਨੂੰ ਕਿਸੇ ਨੂੰ ਬੀਜੇਪੀ ਦਾ ਏਜੰਟ, ਕਿਸੇ ਨੂੰ ਕਾਂਗਰਸ ਦਾ ਏਜੰਟ ਦੱਸਿਆ। ਸਾਨੂੰ ਅਫਸੋਸ ਆ ਕਿ ਉਹ ਲੋਕ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਬੀਜੇਪੀ ਦੀਆਂ ਸਰਕਾਰਾਂ ਵਿੱਚ ਵਜ਼ਾਰਤਾਂ ਦੇ ਆਨੰਦ ਹੰਢਾਏ ਔਰ ਉਹ ਲੋਕ ਜਿਨ੍ਹਾਂ ਨੇ ਸ਼੍ਰੋਮਣੀ akali dal ਔਰ ਬੀਐਸਪੀ ਨਾਲ ਲੜੀ ਸਾਂਝੀ ਚੋਣ ਤੋਂ ਬਾਅਦ ਨਿਕਲੇ ਰਿਜ਼ਲਟਾਂ ਤੋਂ ਬਾਅਦ ਅਚਾਨਕ ਸਰਦਾਰ ਸੁਰਜੀਤ ਸਿੰਘ ਬਰਨਾਲਾ ਦਾ ਪ੍ਰਧਾਨ ਮੰਤਰੀ ਬਣਨ ਦਾ ਰਾਹ ਰੋਕਣ ਲਈ ਅਚਾਨਕ ਬਿਨਾਂ ਸ਼ਰਤ ਤੋਂ ਭਾਰਤੀ ਜਨਤਾ ਪਾਰਟੀ ਨਾਲ ਜੱਫੀ ਪਾਈ, ਉਹ ਬੀਜੇਪੀ ਦੇ ਏਜੰਟ ਨਹੀਂ ਬਣੇ। ਜਿਨ੍ਹਾਂ ਨੇ ਸੀਨੀਅਰ ਲੀਡਰਸ਼ਿਪ ਨੂੰ ਇਗਨੋਰ ਕਰਕੇ ਵਜ਼ਾਰਤਾਂ ਲਈਆਂ, ਉਹ ਬੀਜੇਪੀ ਦੇ ਏਜੰਟ ਨਹੀਂ ਹੈ। ਜਿਹੜੇ ਮੈਂ ਸਮਝਦਾ ਕਿ ਰਾਸ਼ਟਰਪਤੀ ਦੀ ਚੋਣ ਵਿੱਚ ਜਾਂ ਚੰਡੀਗੜ੍ਹ ਮੇਅਰ ਦੀ ਚੋਣ ਵਿੱਚ ਬੀਜੇਪੀ ਨੂੰ ਵੋਟਾਂ ਪਾ ਕੇ ਉਹ ਏਜੰਟ ਨਹੀਂ ਬਣ ਸਕੇ ਬੀਜੇਪੀ ਦੇ, ਜਾਂ ਕਿਸਾਨੀ ਬਿੱਲਾਂ ਤੇ ਕੋਰ ਕਮੇਟੀ ਦੀ ਸਬ ਕਮੇਟੀ ਦੇ ਫੈਸਲੇ ਦੇ ਉਲਟ ਜਾ ਕੇ ਕੈਬਨਿਟ ਦੇ ਵਿੱਚ ਉਸ ਲੋਕ ਸਭਾ ਵਿੱਚ ਕਿਸਾਨ ਵਿਰੋਧੀ ਜਿਹੜੇ ਕਾਨੂੰਨ ਆਏ, ਉਹਨਾਂ ਦੇ ਡਰਾਫਟ ਤੇ ਜਿਹੜੀ ਚਰਚਾ ਹੋਈ, ਕੋਰ ਕਮੇਟੀ ਦੇ ਫੈਸਲੇ ਦੇ ਉਲਟ ਉਹਦੇ ਹੱਕ ਵਿੱਚ ਭੁਗਤੇ, ਉਹਦੇ ਹੱਕ ਵਿੱਚ ਬਿਆਨ ਦਿੱਤੇ, ਆਪ ਹੀ ਨਹੀਂ ਦਿੱਤੇ ਬਲਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੀ ਸ਼ਖਸੀਅਤ ਤੋਂ ਵੀ ਉਹਦੇ ਹੱਕ ਵਿੱਚ ਬਿਆਨ ਦਵਾਏ, ਉਹ ਤਾਂ ਬੀਜੇਪੀ ਦੇ ਏਜੰਟ ਨਹੀਂ ਹੈ। ਔਰ ਹੁਣੇ ਹੁਣ ਲੋਕ ਸਭਾ ਦੀ ਚੋਣ ਤੋਂ ਕੁਝ ਦਿਨ ਪਹਿਲਾਂ ਪਾਰਟੀ ਨੂੰ ਬਿਨਾਂ ਧਿਆਨ ਵਿੱਚ ਲਿਆਂਦਿਆਂ, ਪਾਰਟੀ ਦੇ ਬਿਨਾਂ ਨੋਟਿਸ ਵਿੱਚ ਹੀ ਅਚਾਨਕ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਵੱਲੋਂ ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੇ ਇਕੱਲੇ ਜਾ ਕੇ ਬਿਨਾਂ ਕਿਸੇ ਹੋਰ ਸੀਨੀਅਰ ਸਾਥੀ ਨੂੰ ਲਿਜਾਏ ਬਿਨਾਂ ਤਰਲੇ ਮਿੰਨਤਾਂ ਕੀਤੀਆਂ ਸੀਟਾਂ ਦੀ ਵੰਡ ਲਈ। ਇਹ ਵੱਖਰੀ ਗੱਲ ਆ, ਉਹਨਾਂ ਨੇ ਮਰਜ਼ੀ ਮੁਤਾਬਕ ਸੀਟਾਂ ਨਾ ਦਿੱਤੀਆਂ ਤੇ ਹੁਣ ਪੋਚਾ ਪੋਚੀ ਕੀਤੀ ਜਾ ਰਹੀ ਆ ਪੰਥਕ ਮਸਲਿਆਂ ਦੀ, Punjab ਦੇ ਮਸਲਿਆਂ ਦੀ। ਇਹ ਕਹਿਣ ਤੋਂ ਭਾਵ ਵੀ ਇਹ ਸਾਰਾ ਕੁਝ ਤੋਂ ਬਾਵਜੂਦ ਉਹ ਤਾਂ ਦੁੱਧ ਧੋਤੇ ਹੋ ਗਏ।
ਤੇ ਜਿਹੜੇ ਪਾਰਟੀ ਦੀ ਮਜ਼ਬੂਤੀ ਲਈ ਇਮਾਨਦਾਰੀ ਨਾਲ, ਸੰਜੀਦਗੀ ਨਾਲ, ਗੰਭੀਰਤਾ ਨਾਲ ਮੰਥਨ ਕਰ ਰਹੇ ਸੀ ਤੇ ਮੰਥਨ ਕਰਕੇ ਇੱਕ ਹੱਲ ਕੱਢ ਰਹੇ ਸੀ ਔਰ ਅਪੀਲ ਕਰ ਰਹੇ ਸੀ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿ ਲੋਕਾਂ ਦੇ ਫਤਵੇ ਨਾਲ ਟੱਕਰ ਨਾ ਲਓ। ਲੋਕਾਂ ਨੇ ਬਾਰ-ਬਾਰ ਸ਼੍ਰੋਮਣੀ akali dal ਨੂੰ ਨਕਾਰਿਆ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਚਾਰ ਵਾਰ ਨਹੀਂ, ਪੰਜ ਵਾਰ। ਜੇ ਲੋਕਾਂ ਨੇ ਬਾਰ-ਬਾਰ ਨਕਾਰਿਆ ਤਾਂ ਲੋਕਾਂ ਦੇ ਫਤਵੇ ਦੀ ਕਦਰ ਕਰਨੀ ਚਾਹੀਦੀ ਆ ਔਰ ਲੋਕਾਂ ਦੇ ਫਤਵੇ ਅੱਗੇ ਟੱਕਰ ਨਹੀਂ ਲੈਣੀ ਚਾਹੀਦੀ। ਲੋਕਾਂ ਨੇ ਬਾਰ-ਬਾਰ ਦੱਸਿਆ ਕਿ ਅਸੀਂ ਤੁਹਾਨੂੰ ਪ੍ਰਵਾਨ ਨਹੀਂ ਕਰਦੇ, ਫੇਰ ਜਿੱਦ ਕਰਨਾ, ਫੇਰ ਅੜੀ ਕਰਨਾ ਕਿਸੇ ਤਰ੍ਹਾਂ ਵੀ ਪਾਰਟੀ ਦੇ ਹਿੱਤ ਵਿੱਚ ਨਹੀਂ ਹੈ। ਸੋ ਇਸ ਕਰਕੇ ਸਲਾਹ ਦਿੱਤੀ ਜਲੰਧਰ ਬੈਠ ਕੇ ਸਾਰਿਆਂ ਨੇ ਕਿ ਪਾਰਟੀ ਪ੍ਰਧਾਨ ਨੂੰ ਬੇਨਤੀ ਕੀਤੀ ਜਾਵੇ, ਅਪੀਲ ਕੀਤੀ ਜਾਵੇ ਪ੍ਰੈਸ ਰਾਹੀਂ, ਮੀਡੀਆ ਰਾਹੀਂ, ਕਿਉਂਕਿ ਮੀਟਿੰਗਾਂ ਤਾਂ ਸੱਦਿਆ ਨਹੀਂ, ਤੇ ਮੀਡੀਆ ਰਾਹੀਂ, ਪ੍ਰੈਸ ਰਾਹੀਂ ਜੋਦੜੀ ਕੀਤੀ ਜਾਵੇ ਕਿ ਲੋਕਾਂ ਦੀ ਭਾਵਨਾ ਦੀ ਕਦਰ ਕਰੋ, ਲੋਕਾਂ ਦੀਆਂ ਇੱਛਾਵਾਂ ਦੀ ਕਦਰ ਕਰੋ, ਬਾਰ-ਬਾਰ ਲੋਕਾਂ ਦੇ ਦਿੱਤੇ ਫਤਵੇ ਨਾਲ ਟੱਕਰ ਨਾ ਲਓ, ਬਾਰ-ਬਾਰ ਲੋਕਾਂ ਦੇ ਦਿੱਤੇ ਫਤਵੇ ਨਾਲ ਮੱਥਾ ਨਾ ਲਾਓ। ਇਹ ਪਾਰਟੀ ਜਿਹੜੀ ਅੱਜ ਫਰਸ਼ ਤੇ ਚਲੀ ਗਈ ਅਰਸ਼ਾਂ ਤੋਂ, ਇਹ ਹੋਰ ਨਿਘਾਰ ਵੱਲ ਨਾ ਜਾਵੇ। ਜਿਹੜੇ ਵਰਕਰ ਨੇ, akali dal ਦੇ ਸੁਹਿਰਦ ਲੋਕ ਨੇ, ਉਹ akali dal ਨੂੰ ਪਿਆਰ ਕਰਦੇ ਨੇ, akali dal ਨੂੰ ਤਕੜਾ ਦੇਖਣਾ ਚਾਹੁੰਦੇ ਨੇ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜੇ ਅਗਵਾਈ ਉਹਨਾਂ ਨੂੰ ਪਸੰਦ ਨਹੀਂ ਹੈ ਤਾਂ ਅਸੀਂ ਇਹ ਵੀ ਇੱਕ ਤਜਵੀਜ਼ ਰੱਖੀ ਕਿ ਅੱਜ ਦੇ ਸਮੇਂ ਕੋਈ ਧਾਰਮਿਕ ਤੇ ਰਾਜਨੀਤਿਕ ਸ਼ਖਸੀਅਤ ਜੋ ਸ਼੍ਰੋਮਣੀ akali dal ਦੀਆਂ ਰਵਾਇਤਾਂ ਰਹੀਆਂ ਨੇ, ਜੋ ਸ਼੍ਰੋਮਣੀ akali dal ਦੀ ਪਰੰਪਰਾ ਰਹੀ ਆ, ਔਰ ਉਹਦੇ ਮੁਤਾਬਕ ਧਰਮ ਤੇ ਰਾਜਨੀਤੀ ਦਾ ਸੁਮੇਲ ਰੱਖਣ ਵਾਲੀ ਕੋਈ ਨਿਰਪੱਖ ਸ਼ਖਸੀਅਤ ਜਿਹੜੀ ਆ ਉਹਦੇ ਹਵਾਲੇ ਅਗਵਾਈ ਕੀਤੀ ਜਾਵੇ। ਔਰ ਅਸੀਂ ਇਹ ਵੀ ਫੈਸਲਾ ਕੀਤਾ ਕਿ ਜਿੰਨੇ ਸੱਜਣ ਉੱਥੇ ਬੈਠੇ ਸੀ ਸਾਰਿਆਂ ਨੇ ਕਿ ਸਾਡੇ ਵਿੱਚੋਂ ਕੋਈ ਪ੍ਰਧਾਨਗੀ ਨਹੀਂ ਲਏਗਾ। ਅਸੀਂ ਇਹ ਵੀ ਫੈਸਲਾ ਕੀਤਾ ਕਿ ਅੱਗੇ ਲਈ ਰਵਾਇਤ ਰਹੀ ਕਿਸੇ ਟਾਈਮ ਜਿਹੜਾ ਪਾਰਟੀ ਪ੍ਰਧਾਨ ਹੋਏਗਾ ਉਹ ਮੁੱਖ ਮੰਤਰੀ ਦਾ ਉਮੀਦਵਾਰ ਨਹੀਂ ਹੋਏਗਾ, ਤਾਂ ਕਿ ਜਥੇਬੰਦੀ ਨੂੰ, ਪਾਰਟੀ ਨੂੰ ਅਸੀਂ ਮੁੜ ਸੁਰਜੀਤ ਕਰ ਸਕੀਏ, ਮੁੜ ਬੁਲੰਦੀਆਂ ਤੇ ਲਿਜਾ ਸਕੀਏ। ਪਰ ਸਾਨੂੰ ਇਸ ਗੱਲ ਦਾ ਬੜਾ ਦੁੱਖ ਆ ਔਰ ਬੜਾ ਅਫਸੋਸ ਆ ਕਿ ਇਸ ਤਰ੍ਹਾਂ ਦੀ ਨੇਕ ਸਲਾਹ ਮੰਨਣ ਦੀ ਥਾਂ ਮਤਲਬ ਕਿਸੇ ਪਾਰਟੀ ਦੇ ਏਜੰਟ ਕਹਿਣਾ, ਉਹੀ ਗੱਲਾਂ ਦੁਹਰਾਈਆਂ ਜਾ ਰਹੀਆਂ। ਕਿਸੇ ਟਾਈਮ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਨੇ ਕਾਰਜਕਾਰੀ ਪ੍ਰਧਾਨ ਬਣਾਉਣ ਦੀ ਸਲਾਹ ਦਿੱਤੀ ਸੀ, ਜਦੋਂ ਸਰਕਾਰ ਵਿੱਚ ਰਹਿੰਦਿਆਂ ਆਦਮਪੁਰ ਦੀ ਸੀਟ ਸਰਕਾਰ ਹਾਰ ਗਈ ਸੀ, ਤਾਂ ਉਹਨਾਂ ਨੂੰ ਕਾਂਗਰਸ ਦੇ ਏਜੰਟ ਦੱਸਿਆ ਗਿਆ ਸੀ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਅੱਜ ਜੇਲ੍ਹ ਦੇ ਵਿੱਚ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਦੇ ਤਹਿਤ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਵੀ ਇਹਨਾਂ ਲੋਕਾਂ ਨੇ ਆਰਐਸਐਸ ਦਾ ਏਜੰਟ ਦੱਸਿਆ ਸੀ। ਸੋ ਇਸ ਕਰਕੇ ਇਸ ਤਰ੍ਹਾਂ ਦੀ ਇਲਜ਼ਾਮਬਾਜ਼ੀ ਸ਼ੋਭਾ ਨਹੀਂ ਦਿੰਦੀ ਔਰ ਇਸ ਤਰ੍ਹਾਂ ਦੀ ਭਾਸ਼ਾ ਜਿਹੜੀ ਆ, ਖਾਸ ਤੌਰ ਤੇ ਸਾਡੀ ਭੈਣ ਬੀਬਾ ਹਰਸਿਮਰਤ ਕੌਰ ਵੱਲੋਂ ਪਿਛਲੇ ਦਿਨ ਜੋ ਭਾਸ਼ਾ ਵਰਤੀ ਗਈ, ਜੋ ਸ਼ਬਦਾਵਲੀ ਵਰਤੀ ਗਈ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਸਾਡੇ ਭੈਣ ਜੀ ਨੇ, ਮਜੀਠਾ ਪਰਿਵਾਰ ਦੀ ਧੀ ਆ, ਜਿਹਦਾ ਅਸੀਂ ਹਮੇਸ਼ਾ ਸਤਿਕਾਰ ਕਰਦੇ ਹਾਂ, ਪਰ ਸਾਡੇ ਪ੍ਰਧਾਨ ਰਹੇ ਨੇ ਸਰ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਉਹ ਧਰਮ ਪਤਨੀ ਨੇ। ਪਰ ਅਸੀਂ ਇਹ ਅਪੀਲ ਜ਼ਰੂਰ ਕਰਦੇ ਹਾਂ ਕਿ ਉਹਨਾਂ ਨੂੰ ਸ਼ਬਦਾਂ ਤੇ ਕੰਟਰੋਲ ਰੱਖਣਾ ਚਾਹੀਦਾ, ਭਾਸ਼ਾ ਤੇ ਕੰਟਰੋਲ ਰੱਖਣਾ ਚਾਹੀਦਾ। ਜਿਨ੍ਹਾਂ ਨਾਲ ਸਾਥ ਨਿਭਾਇਆ ਹੋਵੇ, ਜਿਨ੍ਹਾਂ ਨਾਲ ਇਕੱਠੇ ਰਹੇ ਹੋਈਏ, ਉਹਨਾਂ ਤੇ ਬੋਲਣ ਲੱਗਿਆ ਸੌ ਵਾਰੀ ਵਿਚਾਰਨ ਦੀ ਲੋੜ ਹੁੰਦੀ ਆ। ਸੋ ਅੱਜ ਵੀ ਅਸੀਂ ਅਪੀਲ ਕਰਦੇ ਆ ਕਿ ਇਮਾਨਦਾਰੀ ਨਾਲ, ਸੁਹਿਰਦਤਾ ਦੇ ਨਾਲ ਪਾਰਟੀ ਨੂੰ ਬਚਾਉਣ ਦਾ ਮੌਕਾ, ਪਾਰਟੀ ਨੂੰ ਤਕੜਾ ਕਰਨ ਦਾ ਮੌਕਾ ਸ਼੍ਰੋਮਣੀ akali dal ਨੂੰ। ਸ਼੍ਰੋਮਣੀ akali dal ਤੇ ਲੋਕ ਆਸਾਂ ਉਮੀਦਾਂ ਲਾਈ ਬੈਠੇ ਨੇ, ਪਰ ਇਹ ਜ਼ਰੂਰ ਚਾਹੁੰਦੇ ਨੇ ਕਿ ਪਾਰਟੀ ਦੀ ਅਗਵਾਈ ਮਤਲਬ ਪਾਰਟੀ ਦੀਆਂ ਪਰੰਪਰਾਵਾਂ ਅਨੁਸਾਰ, ਪਾਰਟੀ ਦੇ ਸਿਧਾਂਤ ਅਨੁਸਾਰ, ਦਿੱਖ ਵੀ, ਸੋਚ ਵੀ, ਬੋਲੀ ਵੀ ਉਸੇ ਹਿਸਾਬ ਦੀ ਹੋਵੇ, ਤਾਂ ਕਿ ਅਸੀਂ ਪਾਰਟੀ ਨੂੰ ਮਤਲਬ ਇਸ ਸੰਕਟ ਵਿੱਚੋਂ ਕੱਢ ਕੇ ਮੁੜ ਕੇ ਬੁਲੰਦੀਆਂ ਤੇ ਲਿਜਾ ਸਕੇ। ਇਹ ਸਾਡੀ ਸਾਰਿਆਂ ਦੀ ਇੱਛਾ ਸੀ ਔਰ ਅੱਜ ਵੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇੱਕ ਜੁਲਾਈ ਦਾ ਜਿਹੜਾ ਸਾਡਾ ਪ੍ਰੋਗਰਾਮ ਆ, ਉਹ ਨਿਰੋਲ ਸ਼੍ਰੋਮਣੀ akali dal ਨੂੰ ਤਕੜਾ ਕਰਨ ਲਈ, ਮਜ਼ਬੂਤ ਕਰਨ ਲਈ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਪੁਰਾਣੀਆਂ ਹੋਈਆਂ ਗਲਤੀਆਂ ਦੀ ਖਿਮਾ ਜਾਚਕਾ ਕਰਕੇ ਅੱਗੇ ਲਈ ਤਕੜੇ ਹੋ ਕੇ ਅਰਦਾਸ ਕਰਨੀ ਆ, ਤਕੜਾ ਹੋਣ ਦੀ ਗੁਰੂ ਅੱਗੇ ਜੋਦੜੀ ਕਰਨੀ ਆ। ਉਹਦੇ ਲਈ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਚਿੱਠੀ ਵੀ ਤਿਆਰ ਕਰ ਰਹੇ ਹਾਂ, ਜਿਹਦੇ ਚੋਂ ਸਾਰਾ ਅਸੀਂ ਵਰਣਨ ਕਰਾਂਗੇ ਕਿ ਕਿਹੜੀਆਂ-ਕਿਹੜੀਆਂ ਗਲਤੀਆਂ ਰਹੀਆਂ ਜਿਹਦੇ ਕਰਕੇ ਸ਼੍ਰੋਮਣੀ akali dal ਨੂੰ ਅੱਜ ਦੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਗਲਤੀਆਂ ਲਈ ਅਸੀਂ ਜਿੰਨੇ ਕੁ ਜ਼ਿੰਮੇਵਾਰ ਆ, ਜਿਹੜਾ ਜਿਹੜਾ ਵੀ ਕੋਈ ਕਿਸੇ ਅਹੁਦੇ ਤੇ ਰਿਹਾ, ਕੇਵਲ ਉਹ ਲੋਕ ਹੀ ਉੱਥੇ ਜਾਣਗੇ ਜਿਨ੍ਹਾਂ ਨੇ ਕਿਸੇ ਨਾ ਕਿਸੇ ਰੂਪ ਵਿੱਚ ਪਾਰਟੀ ਵਿੱਚ ਰਹਿ ਕੇ, ਸਰਕਾਰਾਂ ਵਿੱਚ ਰਹਿ ਕੇ ਜ਼ਿੰਮੇਵਾਰੀ ਨਿਭਾਈ ਆ ਤੇ ਉਹਨਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਉਹਦੇ ਉਹ ਲੋਕ ਉੱਥੇ ਜਾਣਗੇ ਕੇਵਲ। ਤੇ ਉਹ ਤੋਂ ਬਾਅਦ ਅਸੀਂ ਸ਼੍ਰੋਮਣੀ akali dal ਬਚਾਓ ਜਿਹੜੀ ਲਹਿਰ ਆ ਉਹ ਆਰੰਭ ਕਰਾਂਗੇ। ਤੇ ਸ਼੍ਰੋਮਣੀ akali dal ਬਚਾਓ ਲਹਿਰ ਦੀ ਆਰੰਭਤਾ ਜਿਹੜੀ ਆ, ਉਹ ਵਿਦਵਾਨ ਸੱਜਣ ਜਿਹੜੇ ਨੇ, ਪੰਥ ਹਿਤੈਸ਼ੀ ਲੋਕ ਜਿਹੜੇ ਨੇ, ਪੰਥ ਦਰਦੀ ਲੋਕ ਜਿਹੜੇ ਨੇ, Punjab ਦੇ ਭਲੇ ਲਈ ਸ਼੍ਰੋਮਣੀ akali dal ਵਰਗੀ ਖੇਤਰੀ ਪਾਰਟੀ ਨੂੰ ਇੱਕ ਮਜ਼ਬੂਤ ਕਰਨ ਦੀ ਜਿਹੜੇ ਸੋਚ ਰੱਖਦੇ ਨੇ, ਪਹਿਲਾਂ ਉਹਨਾਂ ਤੱਕ ਪਹੁੰਚ ਕਰਾਂਗੇ, ਫਿਰ ਧਾਰਮਿਕ ਸ਼ਖਸੀਅਤਾਂ ਕੋਲ ਪਹੁੰਚ ਕਰਾਂਗੇ, ਧਾਰਮਿਕ ਹਸਤੀਆਂ ਕੋਲ ਜਾਵਾਂਗੇ, ਫਿਰ ਜਿਹੜੇ ਵੀ ਕੋਈ ਰਾਜਨੀਤਿਕ ਸਮਾਜਿਕ ਖੇਤਰ ਦੇ ਵਿੱਚ ਵਿਚਰਨ ਵਾਲੇ ਕੋਈ ਸ਼ਖਸੀਅਤਾਂ ਨੇ ਉਹਨਾਂ ਨਾਲ ਸੰਪਰਕ ਕਰਾਂਗੇ।
ਚੰਦੂਮਾਜਰਾ ਸਾਹਿਬ ਨੇ ਤੁਹਾਨੂੰ ਬੜੇ ਬਰੀਫਲੀ ਜਿਹੜੇ ਆ ਪਿਛਲੇ ਦਿਨਾਂ 'ਚ ਹਾਲਾਤ ਪੈਦਾ ਹੋਏ ਨੇ, ਉਹਦੇ ਬਾਰੇ ਜਾਣੂ ਕਰਵਾਇਆ ਹੈ ਕਿ akali dal ਦੀ ਸਥਿਤੀ ਕਿਉਂ ਇਸ ਤਰ੍ਹਾਂ ਦੀ ਬਣੀ ਹੁਣ। ਠੀਕ ਹੈ ਜੀ, ਚਲੋ, ਜੋ ਅੱਜ ਕ੍ਰਾਈਸਿਸ ਆਪਣੀ ਪਾਰਟੀ ਫੇਸ ਕਰ ਰਹੀ ਹੈ, ਉਹ ਬੜਾ ਸੰਕਟ ਦਾ ਸਮਾਂ ਹੈ ਸ਼੍ਰੋਮਣੀ akali dal ਤੇ। ਐਦਾਂ ਦਾ ਸਮਾਂ ਸ਼ਾਇਦ akali dal ਦੇ ਇਤਿਹਾਸ ਵਿੱਚ ਨਹੀਂ ਆਇਆ। ਇਸ ਗੱਲ ਨੂੰ ਮੁੱਖ ਰੱਖਦੇ ਹੋਏ ਸਾਰੇ ਹੀ ਲੀਡਰ ਸਾਹਿਬਾਨਾਂ ਨੇ, ਜਿਨ੍ਹਾਂ ਵਿੱਚੋਂ ਮੁੱਖ ਤੌਰ ਤੇ ਸਾਰੇ ਇੱਥੇ ਹਾਜ਼ਰ ਨੇ, ਬਾਕੀ ਵੀ ਜਿਹੜੇ ਹੋਰ ਸੀਨੀਅਰ ਲੀਡਰ ਉਸ ਮੀਟਿੰਗ ਵਿੱਚ ਉਦੋਂ ਆਏ ਸੀਗੇ, ਉਹਨਾਂ ਨੇ ਬੜੇ ਵਿਸਤਾਰ ਕਰਨ ਤੋਂ ਬਾਅਦ, ਬੜੀ ਚਰਚਾ ਕਰਨ ਤੋਂ ਬਾਅਦ ਇਹ ਮਨ ਬਣਾਇਆ ਕਿ ਸਾਨੂੰ ਕੁਝ ਕਰਨਾ ਚਾਹੀਦਾ, ਜਿਸ ਦਾ ਜ਼ਿਕਰ ਚੰਦੂਮਾਜਰਾ ਸਾਹਿਬ ਜੀ ਨੇ ਤੁਹਾਡੇ ਨਾਲ ਕੀਤਾ। ਤੇ ਇਹ ਸਾਰਾ ਕੁਝ ਮੈਂ ਥੋੜ੍ਹਾ ਜਿਹਾ ਆਪਣਾ ਟਾਈਮ ਲੈਣਾ ਇੱਥੇ। ਇਹ ਸਾਰਾ ਕੁਝ ਅਸੀਂ ਤਾਂ ਕਰ ਰਹੇ ਹਾਂ ਕਰਕੇ ਜਿਹੜੇ ਪੰਥ ਦਰਦੀ ਨੇ, ਪੰਥ ਪ੍ਰਸਤ ਲੋਕ ਨੇ, Punjab ਦੇ ਹਿਤੈਸ਼ੀ ਨੇ, ਜਾਂ ਜਿਹੜੀ ਆਮ ਸੰਗਤ ਆ, ਜਾਂ ਕਹਿ ਲਓ ਪੰਜਾਬੀ ਨੇ, ਉਹ ਸਾਰੇ ਬਹੁਤ ਫਿਕਰਮੰਦ ਨੇ ਕਿ akali dal ਜਿਹੜੀ ਆਪਣੀ ਖੇਤਰੀ ਪਾਰਟੀ ਆ, ਐਡਾ ਇਹਦਾ ਮਹਾਨ ਇਤਿਹਾਸ ਆ ਤੇ ਬਹੁਤ ਕਮਜ਼ੋਰ ਹੋ ਗਈ। ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ akali dal ਨੂੰ ਤਗੜਾ ਕਰਨ ਲਈ, ਕਾਇਮ ਕਰਨ ਲਈ ਤੇ ਜਿਹੜੀ ਸੰਗਤ ਦੀ ਭਾਵਨਾ, ਵਰਕਰਾਂ ਦਾ ਜੋ ਮਨ ਆ, ਉਹਦੇ ਮੁਤਾਬਕ ਇਹ ਸਾਰੇ ਲੀਡਰ ਸਾਹਿਬਾਨਾਂ ਨੇ ਇਹ ਜਿਹੜਾ ਕਦਮ ਪੁੱਟਿਆ ਤੇ ਬੜਾ ਸਾਰਥਕ ਆ ਇਹ। ਇਹ ਕਿਸੇ ਵਿਅਕਤੀ ਦੇ ਵਿਰੁੱਧ ਨਹੀਂ, ਕਿਸੇ ਲਾਲਸਾ ਨੂੰ ਲੈ ਕੇ ਨਹੀਂ, ਕਿਸੇ ਅਹੁਦੇ ਨੂੰ ਲੈ ਕੇ ਨਹੀਂ। ਅਸੀਂ ਸਾਰੇ ਤਾਂ ਤਿਆਗ ਦੀ ਭਾਵਨਾ ਲੈ ਕੇ ਬੈਠੇ ਹਾਂ। ਕੋਈ ਨਹੀਂ ਚਾਹੁੰਦਾ ਕੋਈ ਅਹੁਦਾ ਲੈਣਾ ਜਾਂ ਕੋਈ ਕਿਸੇ ਦਾ ਕੋਈ ਪਰਸਨਲ ਇੰਟਰਸਟ ਹੋਵੇ, ਪਰ ਜਿਹੜੇ ਅੱਜ ਉਹਨਾਂ ਅਹੁਦਿਆਂ ਤੇ ਬੈਠੇ ਨੇ ਜਾਂ ਸ਼੍ਰੋਮਣੀ akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆ, ਉਹਨਾਂ ਨੂੰ ਜੇ ਉਹਨਾਂ ਨੇ ਬਹੁਤ ਵਾਰੀ ਆਖਿਆ ਕਿ akali dal ਬਾਦਲ ਪਰਿਵਾਰ ਦੀ ਜਗੀਰ ਨਹੀਂ, ਵੱਡੀਆਂ ਵੱਡੀਆਂ ਸਟੇਜਾਂ ਤੇ ਆਖਿਆ ਉਹਨਾਂ ਨੇ, ਕੋਈ ਇੱਕ ਇਹ ਸਾਡੀ ਘਰ ਦੀ ਜਿਹੜੀ ਹੈਗੀ ਜਾਇਦਾਦ ਨਹੀਂ, ਇਹ ਪੰਥ ਦੀ ਨੁਮਾਇੰਦਾ ਜਮਾਤ ਆ। ਤੇ ਜੇ ਆਪਾਂ ਇੱਕ ਪਾਸੇ ਆਖਦੇ ਆ ਭਰੀਆਂ ਸਟੇਜਾਂ ਤੇ, ਤਖਤ ਸਾਹਿਬਾਨਾਂ ਤੇ ਜਾ ਕੇ, ਤੇ ਜਿੱਥੇ ਆਪਣੇ ਗੁਰੂ ਸਾਹਿਬ ਗੁਰੂ ਸਾਹਿਬਾਨਾਂ ਨੇ ਆਪਣੇ ਚਰਨ ਪਾਏ, ਤੇ ਫਿਰ ਆਪਾਂ ਨੂੰ ਉੱਥੇ ਖਰੇ ਉਤਰਨਾ ਚਾਹੀਦਾ।
ਫਿਰ ਜੇ ਅੱਜ ਅੱਜ ਸੰਗਤ ਮੰਗ ਕਰਦੀ ਆ ਕਿ akali dal ਨੂੰ ਕੋਈ ਵੱਡਾ ਫੈਸਲਾ ਲੈਣ ਦੀ ਲੋੜ ਆ, ਤੇ ਇਸ ਫੈਸਲੇ ਦੇ ਸੰਦਰਭ ਵਿੱਚ, ਉਹਦੇ ਬੈਕਗ੍ਰਾਉਂਡ 'ਚ ਇਹ ਸਾਰਾ ਉਪਰਾਲਾ ਸਾਰੀ ਲੀਡਰਸ਼ਿਪ ਨੇ ਕੀਤਾ। ਠੀਕ ਹੈ, ਅਸੀਂ ਬੜਾ ਮੌਕਾ ਦਿੱਤਾ, ਪਾਰਟੀ 'ਚ ਬੜੀ ਇਕਜੁੱਟਤਾ ਨਾਲ ਸਾਰੇ ਕੰਮ ਕਰਦੇ ਰਹੇ। ਚਾਹੇ ਢੀਂਡਸਾ ਸਾਹਿਬ ਵੀ ਥੋੜ੍ਹਾ ਟਾਈਮ ਲਈ ਪਾਸੇ ਹੋਏ, ਉਹਨਾਂ ਦਾ ਵੀ ਜਿਹੜਾ ਉਸ ਸਮੇਂ ਸਟੈਂਡ ਲੈਣਾ ਜਾਂ ਜਿਹੜੀ ਗੱਲ ਆਖਣੀ, ਉਹ ਵੀ ਪਾਰਟੀ ਦੇ ਹਿੱਤ ਵਿੱਚ ਸੀ। ਬੀਬੀ ਜਗੀਰ ਕੌਰ ਜੀ ਨੇ ਵੀ ਪਾਰਟੀ ਦੇ ਹਿੱਤ ਵਿੱਚ ਗੱਲ ਆਖੀ, ਇਹਨਾਂ ਨੂੰ ਵੀ ਪਾਸੇ ਹੋਣਾ ਪਿਆ। ਫਿਰ ਦੇਖੋ, akali dal ਦਾ ਇਤਿਹਾਸ ਆ, ਪੰਥ ਵਿੱਚ ਏਕਤਾ ਵੀ ਹੁੰਦੀ ਆਈ ਆ, ਤੇ ਜਦੋਂ ਕਿਤੇ ਕੋਈ ਪੰਥ ਵਿੱਚ ਗਲਤ ਫੈਸਲੇ ਹੋਣ, ਉਦੋਂ ਲੀਡਰ ਖੜਦੇ ਵੀ ਰਹੇ ਆ, ਉਦੋਂ ਲੀਡਰ ਵੱਖਰੇ ਵੀ ਹੁੰਦੇ ਰਹੇ ਆ। ਇਹ ਕੋਈ ਨਵੀਂ ਗੱਲ ਨਹੀਂ, ਸ਼ੁਰੂ ਤੋਂ ਲੈ ਕੇ ਇਹ ਆਪਣਾ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ। ਪਰ ਜਿਹੜੇ ਸਿਆਣੇ ਲੀਡਰ ਨੇ, ਉਹ ਹਾਲਾਤਾਂ ਨੂੰ ਸੰਭਾਲ ਵੀ ਲੈਂਦੇ ਆ। ਸੋ ਅੱਜ ਦੇ ਜਿਹੜੇ ਹਾਲਾਤ ਨੇ, ਅੱਜ ਦੀ ਜਿਹੜੀ ਸਮੇਂ ਦੀ ਲੀਡਰਸ਼ਿਪ ਠੀਕ ਆ, ਜਿਵੇਂ ਫਿਰ ਆਖਿਆ ਪ੍ਰੋਫੈਸਰ ਸਾਹਿਬ ਨੇ ਕਿ ਅਸੀਂ ਸਾਰੇ ਮੁਤਫਿਕ ਆ, ਸਾਰੇ ਸੀਨੀਅਰ ਲੀਡਰਸ਼ਿਪ ਬੈਠੀ ਆ, ਕਿ ਆਪਾਂ ਜਿੰਨੇ ਮਰਜ਼ੀ ਬੰਦਿਆਂ ਤੋਂ ਹੱਥ ਖੜੇ ਕਰਾ ਲਈਏ, ਚਾਹੇ ਸੌ ਦਾ ਇਕੱਠ ਕਰ ਲਓ, ਦੋ ਸੌ ਦਾ ਕਰ ਲਓ, ਪੰਜ ਸੌ ਦਾ ਕਰ ਲਓ, ਪਰ ਥੱਲੇ ਜ਼ਮੀਨ ਆਪਣੀ ਖਿਸਕ ਗਈ ਆ, ਥੱਲੇ ਆਪਣੀ ਗਰਾਊਂਡ ਹੈ ਨਹੀਂ ਗੀ। ਜੇ ਆਪਾਂ ਕੰਧ ਤੇ ਲਿਖਿਆ ਪੜ੍ਹ ਨਹੀਂ ਸਕਦੇ, ਜੇ ਜੋ ਸ਼ੀਸ਼ਾ Punjab ਦੇ ਲੋਕਾਂ ਨੇ ਆਪਾਂ ਨੂੰ ਦਿਖਾਇਆ, ਜੇ ਆਪਾਂ ਉਹਦੀ ਅਸਲੀਅਤ ਨੂੰ ਤੋਂ ਮੁਨਕਰ ਹੋਵਾਂਗੇ, ਨਹੀਂ ਆਪਾਂ ਅਸਲੀਅਤ ਨੂੰ ਫੇਸ ਕਰਾਂਗੇ, ਫਿਰ ਆਪਾਂ ਨੂੰ ਕੋਈ ਸਿਆਣੇ ਨਹੀਂ ਆਖੂਗਾ, ਫਿਰ ਆਪਾਂ ਅੱਗੇ ਨੂੰ ਵੀ ਥੱਲੇ ਜਾਵਾਂਗੇ। ਜਿਹੜੀ ਅੱਜ ਆਪਣੀ ਸਥਿਤੀ ਬਣ ਗਈ ਆ, ਹਾਸੋਹੀਣੀ ਸਥਿਤੀ ਆ akali dal ਦੀ। ਇਹ ਤਾਂ ਚਾਹੀਦਾ ਸੀ ਕਿ ਲੀਡਰਸ਼ਿਪ ਨੂੰ ਆਪਣੀ ਜ਼ਿੰਮੇਵਾਰੀ ਕਬੂਲਦੇ ਹੋਏ ਵੱਡੇ ਫੈਸਲੇ ਲੈਣ ਦੀ ਲੋੜ ਸੀਗੀ, ਤੇ ਫੈਸਲੇ ਲੈ ਕੇ ਬੜੇ ਉਹ ਚੋਂ ਰਾਹ ਨਿਕਲ ਸਕਦੇ ਸੀਗੇ। ਕੋਈ ਇਹ ਨਹੀਂ ਇੱਕ ਰਾਹ ਸੀਗਾ, ਬੜੇ ਰਾਹ ਨਿਕਲ ਸਕਦੇ ਸੀ। ਬੜੀਆਂ ਸ਼ਖਸੀਅਤਾਂ ਨੇ ਜਿਹੜੀਆਂ ਪੰਥ ਦੀ ਵਾਂਗਡੋਰ ਨੂੰ ਬੜੇ ਸੁਚੱਜੇ ਢੰਗ ਨਾਲ ਚਲਾ ਸਕਦੀਆਂ, ਸੰਭਾਲ ਸਕਦੀਆਂ ਨੇ। ਕੋਈ ਘਾਟ ਨਹੀਂ ਹੈ ਸਿੱਖ ਪੰਥ ਵਿੱਚ ਲੀਡਰਸ਼ਿਪ ਦੀ। ਅੱਜ ਤਾਂ ਤੁਹਾਡੇ ਧਿਆਨ 'ਚ ਆ, ਚੁੰਦਾ ਕਮੇਟੀ ਵੀ ਅੱਜ ਤਾਂ ਜਗਜ਼ਾਹਿਰ ਹੋ ਗਈ। ਚੁੰਦਾ ਕਮੇਟੀ ਕਮੇਟੀ ਦੇ ਜਿਹੜੇ ਸੀਗੀਆਂ ਸਿਫਾਰਸ਼ਾਂ ਸੀਗੀਆਂ, ਅੱਜ ਉਹ ਸੋਸ਼ਲ ਮੀਡੀਆ ਤੇ ਡਿਸਕਸ ਹੋ ਰਹੀਆਂ ਨੇ, ਤੇ ਉਹਦੇ ਵਿੱਚੋਂ ਮੁੱਖ ਤੌਰ ਤੇ ਤੁਹਾਨੂੰ ਪਤਾ ਹੀ ਲੱਗ ਗਿਆ ਸਾਰੀ ਗੱਲ ਜਿਹੜੀ ਸੀ। ਅਸੀਂ ਵੀ ਸੀਗੇ ਉਸ ਕਮੇਟੀ ਦੇ ਮੈਂਬਰ, ਪਰ ਉਹ ਸੀ ਭਾਵਨਾ akali dal ਦੇ ਵਰਕਰਾਂ ਦੀ, akali dal ਦੇ ਬੇਸ ਦੀ, ਉਹ ਕਿਸਾਨਾਂ ਦੀ ਸੀਗੀ, ਪੰਥ ਦਰਦੀਆਂ ਦੀ ਸੀ, ਤੇ ਉਹਨੂੰ ਦੋ ਢਾਈ ਸਾਲ ਉਹਨੂੰ ਕੋਲਡ ਸਟੋਰੇਜ ਆਪਣੇ ਰੱਖ ਕੇ ਤੇ ਪਾਸੇ ਕਰਤਾ। ਹੁਣ ਜੇ ਅਸੀਂ ਇਹ ਗੱਲ ਆਖੀ ਆ ਤੇ ਤਾਂ ਹੀ akali dal ਦੀ ਲੀਡਰਸ਼ਿਪ ਨੂੰ ਉਹ ਚੁੰਦਾ ਕਮੇਟੀ ਨੂੰ ਫੇਸ ਕਰਨ ਦੀ ਲੋੜ ਪਈ। ਅੱਜ ਉਹ ਪਬਲਿਕ ਹੋ ਰਹੀ ਹੈ, ਹਜੇ ਉੱਤੇ ਬੜੀਆਂ ਡਿਸਕਸ਼ਨਸ ਹੋਣਗੀਆਂ, ਲੇਕਿਨ ਜੇ ਉਦੋਂ ਉਹ ਰਿਪੋਰਟ ਲਾਗੂ ਹੋ ਜਾਂਦੀ ਤੇ ਦੋ ਹਜ਼ਾਰ ਚੌਵੀ 'ਚ ਰਿਜ਼ਲਟ ਹੋਰ ਹੋਣਾ ਸੀ ਸ਼੍ਰੋਮਣੀ akali dal ਦਾ। ਸੋ ਇਹ ਹੋਰ ਬੜੀਆਂ ਗੱਲਾਂ ਨੇ ਜਿਹੜੀਆਂ ਨਹੀਂ ਅੱਜ ਸਾਰੀਆਂ ਵਿਸਤਾਰ ਨਾਲ ਤੁਹਾਡੇ ਨਾਲ ਸਮਾਂ ਨਹੀਂ ਗੱਲ ਕਰਨ ਦਾ, ਫੇਰ ਕਰਾਂਗੇ। ਬਾਕੀ ਸਾਰੀ ਗੱਲ ਪ੍ਰੋਫੈਸਰ ਸਾਹਿਬ ਨੇ ਕੀਤੀ ਆ, ਜਿਹੜੀ ਮੇਰੀ ਡਿਊਟੀ ਲੱਗੀ ਆ।
ਜਲੰਧਰ ਦੀ ਜਿਹੜੀ ਵੈਸਟ ਦੀ ਬਾਈ ਇਲੈਕਸ਼ਨ ਦੇ ਸੰਬੰਧ ਵਿੱਚ ਸਾਡੀ ਇੱਕ ਕਮੇਟੀ ਬਣਾਈ ਸੀ, ਸਤਿਕਾਰਯੋਗ ਬੀਬੀ ਜਗੀਰ ਕੌਰ ਜੀ ਤੇ ਆਪਣੇ ਨਾਲ ਸੀਗੇ ਡਾਕਟਰ ਸੁਖੀ ਜੀ ਐਮਐਲਏ ਬੰਗਾ ਤੇ ਸਰਦਾਰ ਮਹਿੰਦਰ ਸਿੰਘ ਕੇਪੀ ਜੀ, ਜਿਹੜੇ ਆਪਣੇ ਉਮੀਦਵਾਰ ਸੀ ਲੋਕ ਸਭਾ ਦੇ ਜਲੰਧਰ ਤੋਂ। ਚਾਰ ਮੈਂਬਰਾਂ ਦੀ ਕਮੇਟੀ ਸੀਗੀ, ਪਾਰਟੀ ਨੇ ਬਣਾਈ। ਅਸੀਂ ਬੜੀ ਬਹੁਤ ਆਪਣੇ ਗੰਭੀਰਤਾ ਨਾਲ ਗੌਰ ਕਰਕੇ ਐਪਲੀਕੇਸ਼ਨਸ ਲਈਆਂ। ਸਾਡੇ ਕੋਲ ਤਕਰੀਬਨ ਅੱਠ ਆਪਣੇ ਐਪਲੀਕੇਸ਼ਨਸ ਆਈਆਂ ਸੀਗੀਆਂ। ਉਹਨਾਂ ਅੱਠਾਂ ਦੀ ਇੰਟਰਵਿਊ ਲਈ ਅਸੀਂ ਫਿਰ ਲੋਕਲ ਲੀਡਰਸ਼ਿਪ ਬਿਠਾਈ ਉੱਤੇ, ਜਿਹੜੀ ਜਲੰਧਰ ਸ਼ਹਿਰ ਦੀ ਸੀ। ਉਹਨਾਂ ਨੂੰ ਭਰੋਸੇ ਵਿੱਚ ਲੈ ਕੇ ਬੀਬੀ ਸੁਰਜੀਤ ਕੌਰ ਜੀ ਦਾ ਨਾਮ ਉਦੋਂ ਵਿੱਚ ਚੁਣਿਆ ਗਿਆ, ਕਰਕੇ ਪੁਰਾਣਾ ਪੰਥਕ ਇੱਕ ਸਧਾਰਨ ਅਕਾਲੀ ਪਰਿਵਾਰ ਸੀਗਾ ਤੇ ਜਿਹੜੇ ਪਰਿਵਾਰ ਦੀ ਚਾਲੀ ਪੰਤਾਲੀ ਸਾਲ ਦੀ ਬਹੁਤ ਦ੍ਰਿੜਤਾ ਨਾਲ ਸੇਵਾ ਸੀ ਪੰਥ ਵਾਸਤੇ। ਉਹਨਾਂ ਨੇ ਗਰੀਬੀ ਹੰਢਾਈ। ਉਹਨਾਂ ਕੋਲ ਅੱਜ ਵੀ ਆਪਣੀ ਕੋਈ ਜਾਇਦਾਦ ਨਹੀਂ, ਕੋਈ ਇੰਨੇ ਕਮਾਈ ਦੇ ਸਾਧਨ ਨਹੀਂ, ਪਰ ਚਲੋ ਜਥੇਦਾਰ ਪ੍ਰੀਤਮ ਸਿੰਘ ਜੀ ਬਸਤੀ ਮਿੱਠੂ ਵਾਲੇ, ਜਿਨ੍ਹਾਂ ਦੀ ਧਰਮ ਪਤਨੀ ਆ ਬੀਬੀ ਸੁਰਜੀਤ ਕੌਰ ਜੀ, ਉਹਨਾਂ ਨੇ ਸਾਰੀ ਉਮਰ ਪੰਥ ਤੇ ਲੇਖੇ ਲਾਈ ਤੇ ਕੈਂਡੀਡੇਟ ਬਹੁਤ ਸਹੀ ਸੀ। ਸਾਰਿਆਂ ਨੇ ਕਿਹਾ ਕਿ akali dal ਨੇ ਬੜਾ ਸਹੀ ਫੈਸਲਾ ਲਿਆ ਤੇ ਬੀਬੀ ਸੁਰਜੀਤ ਕੌਰ ਨੂੰ ਉਮੀਦਵਾਰ ਬਣਾਇਆ। ਤੇ ਉਸ ਤੋਂ ਬਾਅਦ ਜਿਹੜਾ ਜਿਹੜਾ ਘਟਨਾਕ੍ਰਮ ਹੋਇਆ, ਉਹ ਜਿਹੜਾ ਦੱਸਿਆ ਤੁਹਾਨੂੰ, ਤੁਸੀਂ ਜਾਣਦੇ ਹੀ, ਪ੍ਰੈਸ ਵਿੱਚ ਵੀ ਆ ਗਿਆ।
ਆਪ ਸਿੰਬਲ ਦੇ, ਆਪ ਸਿੰਬਲ ਦੇ ਜਾਓ।
ਤੇ akali dal ਦਾ ਸਿੰਬਲ, ਪਾਰਟੀ ਦਾ ਸਿੰਬਲ ਉਹਨਾਂ ਨੂੰ ਮਿਲਿਆ ਤੇ ਪਹਿਲਾਂ ਪਾਰਟੀ ਵੱਲੋਂ ਪਹਿਲਾਂ ਉਹਨਾਂ ਤੇ ਬਹੁਤ ਬੇਇਨਸਾਫੀ ਕੀਤੀ ਗਈ ਕਿ ਸਿੰਬਲ ਵਾਪਸ ਲੈਣ ਦੀ ਕੋਸ਼ਿਸ਼ ਕੀਤੀ ਗਈ। ਦੇਖੋ, ਇੱਕ ਵਾਰੀ ਇੱਕ ਇੱਕ ਪਾਸੇ ਆਪਾਂ ਸਿੰਬਲ ਦੇ ਦਿੰਦੇ ਆ ਤੇ ਸਿੰਬਲ ਵਾਪਸ ਲੈਣ ਦੀ ਕੋਈ ਤੁਕ ਬਣਦੀ ਆ? ਕੋਈ ਕਿਹੜੀ ਪਾਰਟੀ ਇੱਦਾਂ ਕਰਦੀ ਆ ਕਿ ਆਪਣੀ ਹੀ ਵਰਕਰ ਦੀ ਤੋਹੀਨ ਕਰਨਾ, ਆਪਣੇ ਵਰਕਰ ਨੂੰ ਬੇਇੱਜ਼ਤ ਕਰਨਾ, ਉਹਦਾ ਘਾਟਾ ਕਰਨਾ, ਉਹ ਵੀ ਜਿਹੜਾ ਪੁਰਾਣਾ ਪੰਥਕ ਪਰਿਵਾਰ ਹੋਵੇ, ਨਿਸ਼ਕਾਮ ਹੋ ਕੇ ਜਿਹਨੇ ਸੇਵਾ ਕੀਤੀ ਪੰਥ ਦੀ। ਫਿਰ ਉਸ ਤੋਂ ਬਾਅਦ ਇੱਕ ਜਾਲਸਾਜ਼ੀ ਕੀਤੀ ਗਈ। ਇੱਕ ਐਪਲੀਕੇਸ਼ਨ ਉਹਨਾਂ ਦੇ ਨਾਮ ਤੇ ਲਿਖੀ ਗਈ ਜਿਹੜੀ ਉਹਨਾਂ ਨੇ ਨਹੀਂ ਲਿਖੀ, ਨਾ ਸਾਈਨ ਕੀਤੇ। ਉੱਥੇ ਦੀ ਲੀਡਰਸ਼ਿਪ ਜਿਹੜੀ ਸ਼ਹਿਰੀ ਆਪਣਾ ਅਕਾਲੀ ਜਥਾ ਆ, ਉਹਨਾਂ ਨੇ ਕੰਮ ਕੀਤਾ ਤੇ ਕਿ ਮੈਂ ਆਪਣੇ ਕਾਗਜ਼ ਵਾਪਸ ਲੈਣਾ ਚਾਹੁੰਦੀ ਆ ਤੇ ਮੈਂ ਅਧਿਕਾਰ ਉੱਥੇ ਦਾ ਜਿਹੜਾ ਪ੍ਰਧਾਨ ਆ ਕੁਲਵੰਤ ਸਿੰਘ ਮੰਨਣ, ਉਹਨੂੰ ਮੈਂ ਅਧਿਕਾਰ ਦਿੰਦੀ ਆ। ਇਹ ਦੇਖੋ, ਆਪਾਂ ਨੂੰ ਪਤਾ ਜੇ ਕਾਗਜ਼ ਵਾਪਸ ਲੈਣੇ ਜਾਂ ਕੈਂਡੀਡੇਟ ਨੇ ਲੈਣੇ ਤੇ ਜਾਂ ਉਹਦੇ ਇਲੈਕਸ਼ਨ ਏਜੰਟ ਨੇ ਲੈਣੇ ਆ, ਲੇਕਿਨ ਉਹ ਵੀ ਇੱਕ ਬਹੁਤ ਵੱਡੀ ਧੋਖਾਧੜੀ ਕੀਤੀ ਗਈ, ਜਿਹੜਾ ਕ੍ਰਿਮੀਨਲ ਅਫੈਂਸ ਆ, ਉਹਦੀ ਕਾਰਵਾਈ ਹੋਣੀ ਆ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਉਹਨੇ ਉਹਨੂੰ ਅੰਜਾਮ ਦਿੱਤਾ। ਫਿਰ ਜਿਹੜਾ ਫਾਰਮ ਨੰਬਰ ਪੰਜ ਆ ਇਲੈਕਸ਼ਨ ਕਮਿਸ਼ਨ ਦਾ ਵਾਪਸੀ ਦਾ, ਉਹਦੇ ਤੇ ਕੁਲਵੰਤ ਸਿੰਘ ਮੰਨਣ ਦੇ ਸਾਈਨ ਕਰਕੇ ਤੇ ਬੀਬੀ ਸੁਰਜੀਤ ਕੌਰ ਦਾ ਨਾਮ ਲਿਖਿਆ ਗਿਆ। ਉਹ ਵੀ ਬਹੁਤ ਵੱਡੀ ਜਾਲਸਾਜ਼ੀ ਆ, ਫਰਾਡ ਆ, ਜਿਹੜਾ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਦੇ ਮੁਤਾਬਕ ਇੱਕ ਇਲੀਗਲ ਜਿਹੜਾ ਕੰਮ ਕੀਤਾ, ਜਿਹਦੇ ਵਿਰੁੱਧ ਕਾਨੂੰਨੀ ਕਾਰਵਾਈ ਹੋਊਗੀ। ਤੇ ਫਿਰ ਮੁੜ ਕੇ ਜਿਹੜਾ ਅਕਾਲੀ ਜਥਾ ਉਹ ਕਹਿ ਰਿਹਾ ਕਿ ਅਸੀਂ ਸਪੋਰਟ ਵਾਪਸ ਲੈ ਲਈ। ਦੇਖੋ, ਇੱਕ ਜਿਹੜਾ ਸਧਾਰਨ ਗਰੀਬ akali dal ਦਾ ਪਰਿਵਾਰ ਹੋਵੇ, ਉਹਦਾ ਤੁਸੀਂ ਇਹ ਅਸਰ ਕਰੋ ਤੇ ਦੱਸੋ ਤੁਸੀਂ ਤੁਹਾਨੂੰ ਕੀ ਫਿਰ ਆਪਣੀ ਜਿਹੜੀ ਹੈਗੀ ਆ, ਤੁਹਾਡੇ ਕੋਲ ਕਿਹੜੀ ਜ਼ਿੰਮੇਵਾਰੀ akali dal ਦੀ? ਤੁਸੀਂ ਇੱਕ ਪਾਸੇ akali dal ਦਾ ਸਾਰੀ ਜ਼ਿੰਮੇਵਾਰੀ ਸੰਭਾਲ ਰਹੇ ਹੋ, akali dal ਦਾ ਜਿਹੜੀ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ, ਤੇ ਦੂਜੇ ਪਾਸੇ ਤੁਸੀਂ ਉਸ ਇੱਕ ਆਪਣੀ ਸਧਾਰਨ ਪਰਿਵਾਰ ਦੇ ਨਾਲ ਇੰਨਾ ਧੋਖਾ ਕਰਦੇ ਹੋ, ਇੰਨੀ ਬੇਇਨਸਾਫੀ ਕਰਦੇ ਹੋ। ਇਹ ਬਹੁਤ ਵੱਡਾ ਧੋਖਾ ਦਿੱਤਾ, ਉਹ ਵਿਚਾਰਿਆਂ ਦਾ ਬੜਾ ਨੁਕਸਾਨ ਹੋਇਆ ਤੇ ਉਹਨਾਂ ਦਾ ਬਹੁਤ ਘਾਟਾ ਕੀਤਾ। ਅੱਜ ਅਸੀਂ ਸਾਰੇ ਅਪੀਲ ਕਰਦੇ ਹਾਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ, ਉਹ ਪੰਥਕ ਆਗੂ ਨੇ, ਸ਼੍ਰੋਮਣੀ akali dal ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ, ਤੱਕੜੀ ਸਿੰਬਲ ਆ, ਲੇਕਿਨ ਉਹ ਸਾਰੇ ਪੰਥ ਦੇ ਸਾਂਝੇ ਉਮੀਦਵਾਰ ਨੇ ਤੇ ਤਕੜੇ ਹੋ ਕੇ ਅਸੀਂ ਇਲੈਕਸ਼ਨ ਲੜਾਂਗੇ, ਉਹਨਾਂ ਵਾਸਤੇ ਲੋਕਾਂ ਕੋਲ ਜਾਵਾਂਗੇ ਤੇ ਲੋਕ ਸਾਨੂੰ ਸਾਨੂੰ ਉਮੀਦ ਆ ਕਿ ਲੋਕ ਸਾਡਾ ਸਾਥ ਦੇਣਗੇ। ਪਰ ਜਿਹੜੇ ਜ਼ਿੰਮੇਵਾਰ ਲੋਕ ਸ਼੍ਰੋਮਣੀ akali dal ਦੇ ਅੱਜ ਉੱਥੋਂ ਦਫ਼ਤਰ ਤੋਂ ਬੈਠ ਕੇ ਐਦਾਂ ਦੇ ਜਿਹੜੇ ਹੁਕਮ ਦੇ ਰਹੇ ਨੇ, ਐਦਾਂ ਦੀਆਂ ਗੱਲਾਂ ਕਰ ਰਹੇ ਨੇ, ਉਹ ਕੀ ਭਲਾ ਕਰਨਗੇ akali dal ਦਾ, ਕੀ ਉਹ ਸਵਾਰਨਗੇ ਸਿੱਖ ਪੰਥ ਦਾ? ਇਸ ਗੱਲ ਤੋਂ ਤੁਸੀਂ ਆਪ ਤੁਹਾਨੂੰ ਇਹ ਅੰਦਾਜ਼ਾ ਲੱਗ ਸਕਦਾ ਕਿ ਆ ਜਿਹੜਾ ਆਪਣੇ ਜਲੰਧਰ ਵੈਸਟ ਦੀ ਇਲੈਕਸ਼ਨ ਦੇ ਸੰਬੰਧ ਵਿੱਚ ਜੋ ਕੱਲ੍ਹ ਦੀਆਂ ਉੱਥੇ ਘਟਨਾਵਾਂ ਹੋਈਆਂ ਨੇ, ਜੇ ਜੇ ਬੀਬੀ ਜਗੀਰ ਕੌਰ ਜੀ ਜਾਂ ਸਾਡਾ ਜਿਹੜਾ ਅਬ ਕਮੇਟੀ ਬਣੀ ਸੀ ਉਹ ਨਹੀਂ ਸੀ ਉਹਨਾਂ ਨੂੰ ਪ੍ਰਵਾਨ, ਕਮੇਟੀ ਹੋਰ ਬਣਾ ਦਿੰਦੇ, ਕਿਸੇ ਹੋਰ ਦੀ ਜ਼ਿੰਮੇਵਾਰੀ ਲਾ ਦਿੰਦੇ। ਉੱਥੇ ਕੇਪੀ ਸਾਹਿਬ ਸੀਗੇ ਜਾਂ ਹੋਰ ਉੱਥੇ ਲੀਡਰ ਸੀ, ਡਾਕਟਰ ਸੁੱਖੀ ਜੀ ਸੀ, ਬਲਦੇਵ ਸਿੰਘ ਖਹਿਰਾ ਸੀਗਾ ਉੱਥੇ ਫਿਲੌਰ ਦਾ ਐਕਸ ਐਮ ਐਲ ਏ, ਕਿਸੇ ਨੂੰ ਕਹਿ ਸਕਦੇ ਸੀ ਵੀ ਭਾਈ ਤੁਸੀਂ ਕੰਪੇਨ ਕਰੋ ਤੇ ਸਾਨੂੰ ਕਹੇ ਨਹੀਂ ਸੀ ਲੋੜ, ਅਸੀਂ ਨਾ ਕੰਪੇਨ ਕਰਦੇ, ਕੋਈ ਫਰਕ ਨਹੀਂ ਸੀ ਪੈਂਦਾ। ਪਰ ਇੱਦਾਂ ਦਾ ਜਿਹੜਾ ਹਾਲਾਤ, ਇੱਦਾਂ ਦਾ ਜਿਹੜਾ ਆਪਣਾ ਸਲੂਕ ਕਰਨਾ ਇੱਕ ਪੰਥਕ ਪਰਿਵਾਰ ਦੇ ਨਾਲ, ਇਹ ਦਰਸਾਉਂਦਾ ਆ ਕਿ ਉਹਨਾਂ ਦਾ ਮਾਈਂਡ ਸੈਟ ਕੀ ਆ, ਉਹਨਾਂ ਦੀ ਸੋਚ ਕੀ ਆ। ਉਹਨਾਂ ਨੂੰ ਕੋਈ ਪਰਵਾਹ ਨਹੀਂ akali dal ਦੇ ਕਿਸੇ ਵੀ ਸਧਾਰਨ ਪਰਿਵਾਰ ਦੀ ਜਾਂ ਕਿਸੇ ਆਪਣੇ ਜਿਸ ਪਰਿਵਾਰ ਨੇ ਏਡਾ ਵੱਡਾ ਯੋਗਦਾਨ ਪਾਇਆ, ਉਹਨਾਂ ਨੇ ਆਪਣੀ ਜਾਨ ਵੀ ਗਵਾਈ, ਜਥੇਦਾਰ ਪ੍ਰੀਤਮ ਸਿੰਘ ਨੇ ਪਰਵਾਹ ਨਹੀਂ ਕੀਤੀ, ਗਰੀਬੀ ਦਾਅਵੇ 'ਚ ਰਹਿ ਕੇ ਉਹਨਾਂ ਨੇ akali dal ਦਾ ਜਿਹੜਾ ਸੇਵਾ ਕੀਤੀ ਤੇ ਉਹਦਾ ਤੁਸੀਂ ਕਦਰ ਨਹੀਂ ਕਰ ਸਕਦੇ ਤੇ ਤੁਸੀਂ ਫਿਰ ਬਾਕੀ ਹੋਰ ਕੀ Punjab ਵਾਸਤੇ ਕਰੋਗੇ? akali dal ਦੇ ਹੋਰ ਪਰਿਵਾਰਾਂ ਦਾ ਕੀ ਤੁਸੀਂ ਆਪਣੇ ਉਹਨਾਂ ਨੂੰ ਇਨਸਾਫ ਦਿਓਗੇ? ਸੋ ਬਹੁਤ ਵੱਡੀ ਬੇਇਨਸਾਫੀ ਹੋਈ ਆ ਤੇ ਪਰ ਅਸੀਂ ਸਾਰੇ ਜਿਹੜੇ ਲੀਡਰ ਸਾਹਿਬਾਨ ਆ ਉਸ ਇਲੈਕਸ਼ਨ ਵਿੱਚ ਯੋਗਦਾਨ ਪਾਵਾਂਗੇ ਤੇ ਡਟ ਕੇ ਬੀਬੀ ਸੁਰਜੀਤ ਕੌਰ ਜੀ ਦੀ ਕੰਪੇਨ ਵਿੱਚ ਹਿੱਸਾ ਲਵਾਂਗੇ ਤੇ ਸਾਨੂੰ ਉਮੀਦ ਆ, ਯਕੀਨ ਆ ਕਿ ਸੰਗਤਾਂ, ਉੱਥੇ ਦੇ ਵੈਸਟ ਦੇ ਲੋਕ ਜਿਹੜੇ ਪੰਥ ਦਰਦੀ ਨੇ ਜਾਂ ਗੁਰੂ ਘਰ ਦੀਆਂ ਕਮੇਟੀਆਂ ਨੇ, ਚਾਹੇ ਮੰਦਰਾਂ ਦੀਆਂ ਕਮੇਟੀਆਂ ਨੇ ਜਾਂ ਕੋਈ ਹੋਰ ਸੰਸਥਾਵਾਂ ਨੇ ਸਮਾਜ ਦੀਆਂ, ਉਹ ਸਾਰੀਆਂ ਸੰਸਥਾਵਾਂ ਬੀਬੀ ਸੁਰਜੀਤ ਕੌਰ ਜੀ ਦਾ ਸਾਥ ਦੇ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਨਗੀਆਂ ਤਾਂ ਕਿ ਅਸੀਂ ਦਿਖਾ ਸਕੀਏ ਇੱਕ ਪਾਸੇ akali dal ਜਿਹੜਾ ਆਪਣੇ ਆਪ ਨੂੰ ਉਹ ਜਿਹੜਾ ਸਮਝਦਾ ਕਿ ਅਸੀਂ akali dal ਆ, ਉਹ ਮੈਦਾਨ ਛੱਡ ਕੇ ਪਾਸੇ ਹੋ ਗਿਆ। ਮੈਦਾਨ ਇੱਦਾਂ ਪਾਰਟੀ ਨੂੰ ਛੱਡਣਾ ਨਹੀਂ ਚਾਹੀਦਾ। ਅਸੀਂ ਇਸ ਕਰਕੇ ਗਏ ਸੀਗੇ ਬੀਬੀ ਜਗੀਰ ਕੌਰ ਜੀ ਤੇ ਸਾਰੇ ਕਿ akali dal ਨੇ ਉਹ ਮੈਦਾਨ ਨਹੀਂ ਛੱਡਣਾ, ਅਸੀਂ ਇਲੈਕਸ਼ਨ ਲੜਨੀ ਆ। ਪਰ ਜਿਹੜੇ ਆਪਣੇ ਸਰਦਾਰ ਬਾਦਲ ਨੇ, ਉਹਨਾਂ ਨੇ ਤਾਂ ਆਪ ਉਹ ਮੈਦਾਨ ਛੱਡਤਾ ਤੇ ਉਹਨਾਂ ਨੇ ਕਹਿਤਾ ਕਿ ਇਹ ਕੈਂਡੀਡੇਟ ਸਾਡੇ ਨਹੀਂ, ਚਾਹੇ ਤੱਕੜੀ ਦਾ ਸਿੰਬਲ ਉਸ ਬੀਬੀ ਜੀ ਨੂੰ ਮਿਲਿਆ ਆ। ਇਹ ਬੜੀ ਹਾਸੋਹੀਣੀ ਸਥਿਤੀ ਆ। ਇੱਦਾਂ ਦੀ ਸਥਿਤੀ ਕਦੀ ਵੀ ਕਿਸੇ ਇਲੈਕਸ਼ਨ 'ਚ ਨਹੀਂ ਬਣੀ ਹੋਣੀ ਜਿਹੜੀ ਇਹਨਾਂ ਨੇ ਆਪ ਬਣਾਈ ਆ, ਤੇ ਇਸ ਦੀ ਜ਼ਿੰਮੇਵਾਰੀ ਸਿੱਧੇ ਤੌਰ ਤੇ ਪਾਰਟੀ ਦੀ ਲੀਡਰਸ਼ਿਪ ਤੇ ਪੈਂਦੀ ਆ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪੈਂਦੀ ਆ, ਜਿਨ੍ਹਾਂ ਨੇ ਹੁਕਮ ਕਰਕੇ ਇਹ ਸਾਰਾ ਜਿਹੜਾ ਆਪਣਾ ਉਸ ਪਰਿਵਾਰ ਦਾ ਮਜ਼ਾਕ ਉਡਾਇਆ। ਇੰਨਾ ਕੁਝ ਕਹਿਣਾ ਚਾਹੁੰਦਾ ਸੀ ਮੈਂ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।